ਇਹ ਗੱਲ ਦੇਖਣ ਚ ਆ ਰਹੀ ਹੈ ਕਿ ਆਰਐਸਐਸ ਤੇ ਮੋਦੀ ਸਰਕਾਰ ਸਮਾਜ ਦੇ ਸਾਰੇ ਵਰਗਾਂ ਤੇ ਸਾਰੇ ਲੋਕਾਂ ਦੇ ਉੱਤੇ ਵੱਖ-ਵੱਖ ਢੰਗਾਂ ਨਾਲ ਹਮਲੇ ਕਰ ਰਹੀ ਹੈ। ਉਹ ਹਮਲੇ ਇੰਨੀ ਵੱਡੀ ਮਾਤਰਾ 'ਚ ਹੈ ਕਿ ਜੇ ਤੁਸੀਂ ਇੱਕ ਹਮਲੇ ਬਾਰੇ ਵਿਚਾਰ ਕਰਨ ਲੱਗੋ, ਸਮਾਜ ਦਾ ਹਿੱਸਾ ਕੋਈ ਸੋਚਣ ਲੱਗਦਾ, ਤੇ ਉਹ ਨਾਲ ਦਸ ਬਾਰਾਂ ਹੋਰ ਹਮਲੇ ਕੀਤੇ ਹੁੰਦੇ ਆ। ਜਾਣੀ ਇੰਨੇ ਹਮਲਿਆਂ ਦੀ ਬੌਛਾੜ ਕੀਤੀ ਜਾ ਰਹੀ ਆ ਕਿ ਸਮਾਜ ਕਨਫਿਊਜ਼ ਹੁੰਦਾ ਜਾ ਰਿਹਾ ਵੀ ਕਿਹਦੇ ਨਾਲ ਪਹਿਲਾਂ ਲੜਿਆ ਜਾਵੇ, ਕਿਹਦੇ ਨਾਲ ਬਾਅਦ 'ਚ ਲੜਿਆ ਜਾਵੇ। ਉਦਾਹਰਨ ਦੇ ਤੌਰ ਤੇ ਇਸ ਵੇਲੇ ਦੇਸ਼ 'ਚ ਬੇਰੁਜ਼ਗਾਰੀ ਦਾ ਮਸਲਾ ਬਹੁਤ ਹੈ। ਸਾਡੇ ਬੇਰੁਜ਼ਗਾਰੀ ਦੇ ਧੱਕੇ ਨੌਜਵਾਨ ਵਿਦੇਸ਼ਾਂ 'ਚ ਗਏ ਆ, ਜਿਸ ਤਰ੍ਹਾਂ ਵਾਪਸ ਮੁੜੇ ਆ, ਲੋਕਾਂ ਦਾ ਧਿਆਨ ਇਸ ਪਾਸੇ ਬਹੁਤ ਸੀ ਔਰ ਬੜਾ ਗੁੱਸਾ ਸੀ ਲੋਕਾਂ ਦੇ ਮਨਾਂ ਵਿੱਚ ਅਮਰੀਕਾ ਲਈ ਤੇ ਮੋਦੀ ਵਾਸਤੇ ਵੀ ਸਾਡੇ ਨੌਜਵਾਨਾਂ ਨੂੰ ਬੰਧੂਆ ਬਣਾ ਕੇ, ਗੁਲਾਮ ਬਣਾ ਕੇ ਵਾਪਸ ਭੇਜਿਆ ਗਿਆ। ਔਰ ਇਹ ਹਾਲੇ ਇਸ ਪਾਸੇ ਲੋਕਾਂ ਦਾ ਧਿਆਨ ਜਾ ਹੀ ਰਿਹਾ ਸੀ ਲਗਾਤਾਰ ਹੀ ਰਹਿ ਕੇ, ਦੂਜੇ ਪਾਸੇ ਇੱਕ ਹੋਰ ਮੁੱਦਾ ਬੜਾ ਵੱਡਾ ਬਣਾ ਦਿੱਤਾ। ਉਹ ਇਹ ਆ ਵੀ ਸੀਰ ਸ਼ੁਰੂ ਕਰਤੀ ਬਹਿ ਕੇ, ਇੰਟੈਂਸਿਵ ਜਿਹੜੀ ਵੋਟਾਂ ਆ ਉਹਦੀ ਦੁਬਾਰਾ ਫੇਰ ਗਿਣਤੀ ਪੜਤਾਲ ਕੀਤੀ ਜਾਊਗੀ ਬਹਿ ਕੇ। ਉਹ 'ਚ ਸੀਰ 'ਚ ਕਰੋੜਾਂ ਵੋਟਰਾਂ ਨੂੰ ਲਿਸਟ ਤੋਂ ਬਾਹਰ ਕੱਢ ਦਿੱਤਾ ਗਿਆ, ਵੋਟਰ ਸੂਚੀਆਂ 'ਚੋਂ ਬਾਹਰ ਕੱਢ ਦਿੱਤਾ ਗਿਆ। ਔਰ ਜ਼ਿਆਦਾ ਗਿਣਤੀ ਕਿਹਨਾਂ ਦੀ ਹੈ? ਸ਼ਡਿਊਲਡ ਕਾਸਟਾਂ ਦੀ, ਬੈਕਵਰਡ ਕਲਾਸਿਸ ਦੀ, ਔਰਤਾਂ ਦੀ ਤੇ ਘੱਟ ਗਿਣਤੀ ਲੋਕਾਂ ਦੀ। ਹੁਣ ਜਦੋਂ ਲੋਕਾਂ ਨੂੰ ਵੋਟਾਂ ਪਾਉਣ ਦਾ ਅਧਿਕਾਰ ਹੀ ਨਹੀਂ ਹੈ, ਵੋਟਰ ਸੂਚੀਆਂ 'ਚੋਂ ਕੱਢ ਦਿੱਤੇ ਗਏ, ਤਾਂ ਮੋਦੀ ਦੇ ਵਾਸਤੇ ਬਹੁਤ ਵੱਡੀ ਜਿੱਤ ਹੈ ਕਿ ਉੱਦਾਂ ਹੀ ਜਿੱਤ ਜਾਣਾ ਲੋਕਾਂ ਨੇ, ਤੇ ਜਾ ਕੇ ਵੋਟਾਂ ਲੋਕਾਂ ਦੀ ਮਿਲ ਜਾਣੀਆਂ, ਕਿਉਂਕਿ ਵਿਰੋਧੀਆਂ ਦੀ ਵੋਟਾਂ ਕੱਢ ਦਿੱਤੀਆਂ। ਲੋਕੀ ਇਸ ਮੁੱਦੇ ਬਾਰੇ ਵਿਚਾਰ ਕਰ ਰਹੇ ਸੀ ਇੱਕ ਪਾਸੇ ਲਗਾਤਾਰ ਹੀ, ਇੱਕ ਨਾਲ ਹੀ ਨਵਾਂ ਸ਼ੁਰੂ ਕਰਤਾ ਬਹਿ ਕੇ ਵੀ ਫਿਰਕੂ ਏਜੰਡਾ ਕੋਈ ਨਵਾਂ ਬਣਾਉਂਦੇ ਜਿਹਦੇ ਵੱਲ ਲੋਕਾਂ ਦਾ ਧਿਆਨ ਖਿੱਚਿਆ ਜਾਂਦਾ ਬਹਿ ਕੇ। ਹੁਣ ਰਾਮ ਮੰਦਰ ਦੀ ਉਸਾਰੀ ਹੋ ਗਈ ਹੈ, ਕੁਝ ਸੰਘ ਪਰਿਵਾਰ ਦੇ ਮੈਂਬਰਾਂ ਵੱਲੋਂ ਸ਼ੁਰੂ ਕੀਤਾ ਵੀ ਹੁਣ ਕ੍ਰਿਸ਼ਨ ਜਨਮ ਭੂਮੀ ਦੇ ਨਾਂ ਦੇ ਉੱਤੇ ਅੰਦੋਲਨ ਸ਼ੁਰੂ ਕੀਤਾ ਜਾਏਗਾ। ਇੱਕ ਹੋਰ ਨਵਾਂ ਸੇਧ ਦਾ ਤਕਲਾ ਕੱਢ ਦੇਣਾ ਦੇਸ਼ 'ਚ। ਮੰਦਰ ਦਾ ਨਹੀਂ ਵਿਰੋਧ ਕਿਸੇ ਨੂੰ ਕੋਈ ਹੈ, ਲੇਕਿਨ ਮੰਦਰ ਨੂੰ ਲੋਕਾਂ ਨੂੰ ਪਾੜਨ ਵਾਸਤੇ, ਲੋਕਾਂ 'ਚ ਫਿਰਕੂ ਵੰਡ ਪੈਦਾ ਕਰਨ ਵਾਸਤੇ ਉਹ ਇਸ਼ੂ ਵਰਤਿਆ ਜਾ ਰਿਹਾ। ਤੇ ਅਸਲ 'ਚ ਤੁਸੀਂ ਕਹਿ ਸਕਦੇ ਹੋ ਇਹ ਭਗਵਾਨ ਦਾ ਅਪਮਾਨ ਕੀਤਾ ਜਾ ਰਿਹਾ। ਪਹਿਲਾਂ ਰਾਮ ਜੀ ਦੇ ਨਾਂ ਤੇ, ਮੰਦਰ ਦੇ ਨਾਂ ਤੇ ਪੈਸੇ ਖਾਧੇ ਗਏ ਆਰਐਸਐਸ ਵੱਲੋਂ, ਤੇ ਹੁਣ ਇੱਕ ਨਵਾਂ ਹੋਰ ਏਜੰਡਾ ਸ਼ੁਰੂ ਕਰ ਦੂਗੇ। ਹਾਲੇ ਲੋਕਾਂ ਦਾ ਧਿਆਨ ਇਸ ਪਾਸੇ ਜਾਂਦਾ ਵੀ ਅਸੀਂ ਫਿਰਕਾ ਪ੍ਰਸਤੀ ਆਧਾਰ ਤੇ ਕੋਈ ਟਾਕਰਾ ਕਰੀਏ ਇਕੱਠੇ ਹੋ ਕੇ, ਤੇ ਨਾਲ ਹੀ ਸ਼ੁਰੂ ਹੋ ਜਾਂਦਾ, ਨਹੀਂ ਨਹੀਂ, ਇਹ ਅੱਤਵਾਦੀ ਹੈ, ਅੱਤਵਾਦੀ ਜੇਲ੍ਹ 'ਚ ਬੰਦ ਆ ਤੇ ਉਹਨਾਂ ਦੀ ਜ਼ਮਾਨਤਾਂ ਨਹੀਂ ਹੋਣੀਆਂ ਚਾਹੀਦੀਆਂ, ਤੇ ਉਮਰ ਖਾਲਿਦ ਦੀ ਜ਼ਮਾਨਤ ਨਹੀਂ ਹੋ ਰਹੀ। ਇਹਦੇ ਤੇ ਫਿਰ ਲੋਕਾਂ ਦਾ ਸਾਰਾ ਧਿਆਨ ਹੈ, ਨਹੀਂ ਜ਼ਮਾਨਤ ਹੋਣੀ ਨਹੀਂ ਚਾਹੀਦੀ ਇਹਦੀ ਜੀ। ਉਹ ਜਦ ਜਦ ਕਿ ਜ਼ਮਾਨਤ ਵਾਲੇ ਕਹਿੰਦੇ ਵੀ ਜਦ ਉਹਨਾਂ ਦਾ ਕੋਈ ਚਾਰਜ ਸ਼ੀਟ ਨਹੀਂ ਪੇਸ਼ ਕੀਤੀ, ਪੰਜ ਸਾਲ ਹੋ ਗਏ, ਤੁਸੀਂ ਉਹਨੂੰ ਜ਼ਮਾਨਤ ਕਿਉਂ ਨਹੀਂ ਦਿੰਦੇ? ਜਾਣੀ ਲੋਕਾਂ ਨੂੰ ਗੁੱਸਾ ਚੜ੍ਹਦਾ ਆ। ਹਾਲੇ ਉਹ ਗੁੱਸਾ ਉਸ ਪਾਸੇ ਜਾਂਦਾ ਹੀ ਆ ਵੀ ਬੇਗੁਨਾਹ ਲੋਕਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ, ਤੇ ਇੱਕ ਨਾਲ ਹੀ ਨਵਾਂ ਏਜੰਡਾ ਲੋਕਾਂ ਸਾਹਮਣੇ ਲੈ ਆਂਦਾ ਪਿਛਲੇ ਦਿਨੀਂ ਵੀ ਜਿਹੜਾ ਮਨਰੇਗਾ ਸਕੀਮ ਆ, ਹੁਣ ਮਨਰੇਗਾ ਸਕੀਮ ਰਾਮ ਜੀ ਦੇ ਨਾਂ ਤੇ ਚਲਾਈ ਜਾਏਗੀ।
ਇੱਕ ਹੋਰ ਨਵਾਂ ਮੁੱਦਾ ਛੇੜਤਾ ਬਹਿ ਕੇ। ਪਹਿਲਾਂ ਸਟੇਸ਼ਨਾਂ ਦੇ ਨਾਮ ਬਦਲਣੇ, ਸੜਕਾਂ ਦੇ ਨਾਮ ਬਦਲਣੇ, ਸ਼ਹਿਰਾਂ ਦੇ ਨਾਮ ਬਦਲਣੇ, ਬਦਲਣੇ ਇਸ ਢੰਗ ਨਾਲ ਵੀ ਜਿਨ੍ਹਾਂ ਦੇ ਨਾਮਾਂ ਨਾਲ ਮੁਸਲਮਾਨ ਧਰਮ ਦਾ ਕੋਈ ਸੰਬੰਧ ਲੱਗਦਾ, ਉਰਦੂ ਦਾ ਸੰਬੰਧ ਲੱਗਦਾ, ਉਹਨਾਂ ਦੀ ਜਗ੍ਹਾ 'ਤੇ ਉਹ ਨਾਂ ਰੱਖੋ ਜਿਹੜੇ ਹਿੰਦੂਤਵੀ ਤਾਕਤਾਂ ਨੂੰ ਬੜੇ ਚੰਗੇ ਲੱਗਦੇ ਆ। ਨਾਂ ਬਦਲਣਾ ਤਾਂ ਫਰਕ ਕੋਈ ਨਹੀਂ ਪੈਂਦਾ ਹੈ, ਲੇਕਿਨ ਲੋਕਾਂ ਦਾ ਧਿਆਨ ਇੱਕ ਪਾਸੇ ਭਟਕਾਉਣ ਵਾਸਤੇ ਬਹੁਤ ਵੱਡਾ ਮੁੱਦਾ ਬਣ ਜਾਂਦਾ ਵੀ ਨਾਂ ਬਦਲੇ ਬੜੇ ਵੱਡਾ ਕੰਮ ਹੋ ਰਿਹਾ ਨਾਂ ਬਦਲਣ ਦਾ। ਹੁਣ ਮਨਰੇਗਾ ਸਕੀਮ ਨੂੰ ਮਹਾਤਮਾ ਗਾਂਧੀ ਨੂੰ ਵਿੱਚੋਂ ਕੱਢ ਕੇ ਰਾਮ ਜੀ ਦਾ ਨਾਂ ਪਾ ਦਿੱਤਾ ਗਿਆ। ਇਹ ਤੋਂ ਵੱਡਾ ਹੋਰ ਸਸਤਾ ਸ਼ੋਲਾਪਣ ਕੀ ਹੋ ਸਕਦਾ ਮੋਦੀ ਦਾ ਕਿ ਰਾਸ਼ਟਰਪਿਤਾ ਦਾ ਨਾਂ ਕੱਢ ਕੇ ਰਾਮ ਜੀ ਦਾ ਨਾਂ ਵਰਤਿਆ। ਰਾਣੀ ਰਾਮ ਜੀ ਦੇ ਨਾਂ 'ਤੇ ਹੁਣ ਮਨਰੇਗਾ ਸਕੀਮ ਚੱਲਿਆ ਕਰੂਗੀ। ਤੇ ਜਿਹੜੇ ਲੋਕੀ ਸੜਕਾਂ 'ਤੇ ਮਜ਼ਦੂਰੀ ਕਰਦੇ, ਕੰਮ ਕਰਦੇ, ਜਦੋਂ ਨਹੀਂ ਮਿਲਿਆ ਹੋਵੇਗਾ ਨਾ, ਤੇ ਉਹ ਮਨਰੇਗਾ ਸਕੀਮ ਦੇ ਉੱਤੇ ਨਾਲ ਇਹ ਨਹੀਂ ਇਕੱਲਾ ਵੀ ਨਾਂ ਬਦਲਿਆ ਜਾ ਰਿਹਾ, ਉਹਦਾ ਸਾਰਾ ਢਾਂਚਾ ਬਦਲਤਾ, ਉਹਦਾ ਉਹਦੇ ਵਿੱਚ ਜਿਹੜਾ ਪੈਸਾ ਲੱਗਣਾ ਸਰਕਾਰ ਦਾ ਕੇਂਦਰ ਦਾ ਘਟਾ ਦਿੱਤਾ ਗਿਆ, ਬਲਕਿ ਨਾਲ ਜ਼ਰੂਰੀ ਕਰਤਾ ਗਿਆ ਵੀ ਸੌ ਦੇ ਵਿੱਚੋਂ ਚਾਲੀ ਰੁਪਈਏ ਸੂਬਾ ਪਾਇਆ ਕਰੂਗਾ, ਸੱਠ ਪਰਸੈਂਟ। ਸਾਰਾ ਸਕੀਮ ਕੇਂਦਰ ਦੀ ਸੀ ਉਹ, ਔਰ ਜਿਹੜੀ ਸਕੀਮ ਨੂੰ ਬੜਾ ਨਿੰਦਿਆ ਮੋਦੀ ਨੇ ਪਹਿਲੇ ਦਿਨਾਂ 'ਚ, ਪਰ ਹੁਣ ਕਹਿ ਤਾ ਨਹੀਂ, ਚਾਲੀ ਪਰਸੈਂਟ ਹਿੱਸਾ ਤਾਂ ਸੂਬੇ ਪਾਉਣਗੇ। ਰਕਮ ਵੀ ਘਟਾਤੀ ਸੈਂਟਰ ਨੇ ਅਤੇ ਆਪਣਾ ਹਿੱਸਾ ਘਟਾ ਕੇ ਚਾਲੀ ਪਰਸੈਂਟ ਸੂਬਿਆਂ 'ਤੇ ਪਾ ਦਿੱਤਾ, ਜਾਂ ਸੂਬਿਆਂ ਕੋਲ ਪਹਿਲਾਂ ਪੈਸਾ ਹੀ ਨਹੀਂ ਹੈ। ਅਸਲ 'ਚ ਇਹ ਇਹ ਸਕੀਮ ਨੂੰ ਭੋਗ ਪਾਉਣ ਦਾ ਤਰੀਕਾ ਆ। ਮੋਦੀ ਨੂੰ ਨਹੀਂ ਚੰਗਾ ਲੱਗਦਾ ਵੀ ਕਿਸੇ ਢੰਗ ਨਾਲ ਗਰੀਬ ਲੋਕਾਂ ਦੇ ਘਰਾਂ 'ਚ ਪੈਸਾ ਜਾਵੇ। ਉਹ ਜੇ ਪੈਸਾ ਇੱਕ ਪਾਉਂਦਾ ਤੇ ਦਸ ਪੈਸੇ ਵਿੱਚੋਂ ਲੈ ਲੈਂਦਾ। ਇਸ ਲਈ ਹੁਣ ਉਹ ਮਨਰੇਗਾ ਦੇ ਖਾਤਮੇ ਵੱਲ ਤੁਰਿਆ ਆ। ਲੋਕਾਂ ਦਾ ਗੁੱਸਾ ਇਹ ਬਹੁਤ ਚੜ੍ਹ ਰਿਹਾ ਵੀ ਮਨਰੇਗਾ ਸਾਡਾ ਖਾਤਮਾ ਹੋ ਗਿਆ। ਮਨਰੇਗਾ ਤੋਂ ਪਹਿਲਾਂ ਇੱਕ ਨਵਾਂ ਚੰਦ ਚਾੜ੍ਹਤਾ ਵੀ ਚਾਰ ਲੇਬਰ ਕੋਡ ਦੇਸ਼ 'ਚ ਲਾਗੂ ਕਰ ਦਿੱਤੇ, ਸਾਰੀ ਮਜ਼ਦੂਰ ਜਮਾਤ ਨੂੰ ਗੁਲਾਮ ਬਣਾ ਦਿੱਤਾ। ਹੁਣ ਤੁਸੀਂ ਜਿਹੜੇ ਲੇਬਰ ਕੋਡ ਦੇ ਕਾਨੂੰਨ ਸੀ, ਲੇਬਰ ਐਕਟ ਜਿਹਨੂੰ ਕਹਿੰਦੇ ਸਾਂ, ਉਹਨਾਂ ਦਾ ਸਹਾਰਾ ਲੈ ਕੇ ਲੋਕੀ ਪੱਕੇ ਹੁੰਦੇ ਸੀ, ਉਹਨਾਂ ਦਾ ਸਹਾਰਾ ਲੈ ਕੇ ਲੋਕੀ ਪੈਨਸ਼ਨ ਲਈ ਅਪਲਾਈ ਕਰਦੇ ਸੀ, ਉਹਨਾਂ ਦਾ ਸਹਾਰਾ ਲੈ ਕੇ ਲੋਕੀ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, D A, T A, over time, ਉਹ ਕਰਦੇ ਸੀ, ਮਾਲਕਾਂ ਦੀਆਂ ਜ਼ਿਆਦਤੀਆਂ ਦਾ ਟਾਕਰਾ ਕਰਦੇ ਸੀ। ਮੈਨੂੰ ਯਾਦ ਆ ਕਿ ਇਸ ਲੇਬਰ ਕਾਨੂੰਨਾਂ ਦਾ ਸਹਾਰਾ ਲੈ ਕੇ ਭਾਰਤ ਵਿੱਚ ਪਹਿਲੀ ਵਾਰੀ ਥੀਨ ਡੈਮ ਦੇ ਵਰਕਰ ਪੱਕੇ ਕੀਤੇ ਗਏ, ਜਿਹਦੀ ਅਗਵਾਈ ਥੀਨ ਡੈਮ ਵਰਕਰ ਯੂਨੀਅਨ ਕੀਤੀ। ਹੁਣ ਉਹ ਕਾਨੂੰਨ ਪਾਸੇ ਕਰਤੇ ਬਹਿ ਕੇ ਉਹਦੀ ਜਗ੍ਹਾ ਚਾਰ ਲੇਬਰ ਕੋਡ ਬਣਾਤੇ, ਅਤੇ ਜਿਹੜੇ ਕੋਡ ਹੁੰਦੇ ਆ ਉਹਨਾਂ ਦਾ ਜਿਹੜਾ ਸਟ ਉਹਨਾਂ ਦਾ ਪਲੇਸ ਹੁੰਦਾ ਉਹਨਾਂ ਦਾ, ਉਹ ਕਾਨੂੰਨ ਵਰਗਾ ਨਹੀਂ ਹੁੰਦਾ। ਉਹ ਕਾਨੂੰਨ ਵਾਂਗ ਨਹੀਂ ਜਾ ਕੇ ਚੈਲੰਜ ਕਰਨਾ ਬਹਿ ਕੇ। ਬਹੁਤ ਸਾਰੀਆਂ ਗੱਲਾਂ ਉਹ 'ਚ ਮਾਲਕਾਂ ਦੇ ਛੱਡਤੀਆਂ ਵੀ ਮਾਲਕ ਹਾਜ਼ਰੀ ਲਾਉਣਗੇ, ਮਾਲਕ ਸਾਰਾ ਕੁਝ ਦੇਖਣਗੇ, ਮਾਲਕ ਇਨਕੁਆਇਰੀ ਕਰਨਗੇ, ਬਲਕਿ ਇੱਥੋਂ ਤਾਈਂ ਵੀ ਬਈ ਮਾਲਕ ਜੇ ਕੱਢਣਾ ਚਾਹਣ ਕਿਸੇ ਨੂੰ ਤਾਂ ਕੱਢ ਦੇਣਗੇ, ਉਹ ਤੋਂ ਸਰਕਾਰੀ ਮਨਜ਼ੂਰੀ ਲੈਣ ਦੀ ਲੋੜ ਨਹੀਂ। ਯਾਨੀ ਲੇਬਰ ਕੋਡ ਕਰਕੇ ਪਹਿਲਾਂ ਮਜ਼ਦੂਰਾਂ ਦਾ ਇਸ ਪਾਸੇ ਕਟਾ ਦਿੱਤਾ, ਹੁਣ ਮੁੜ ਕੇ ਮਨਰੇਗਾ 'ਤੇ ਹਮਲਾ ਕਰ ਦਿੱਤਾ, ਅਤੇ ਨਾਲ ਹੀ ਉਹਦੇ ਭਾਰਤ ਵਿੱਚ ਨਿੱਜੀਕਰਨ ਦੀ ਪ੍ਰਕਿਰਿਆ ਇੰਨੀ ਤੇਜ਼ ਕਰ ਦਿੱਤੀ ਗਈ ਹੈ, ਉਹਦਾ ਅੰਤ ਕੋਈ ਨਹੀਂ ਹੈ। ਨਿੱਜੀਕਰਨ ਦੇ ਨਾਲ ਜੋ ਹੋਇਆ, ਪਹਿਲਾਂ ਏਅਰ ਇੰਡੀਆ ਦਾ ਅਤੇ ਜੋ ਇੰਡੀਗੋ ਦਾ ਹੋਇਆ, ਉਹਨੇ ਦੱਸਤਾ ਵੀ ਜਿਹੜਾ ਇਹ ਕਿਹਾ ਜਾ ਰਿਹਾ ਵੀ ਨਿੱਜੀਕਰਨ ਬਹੁਤ ਵੱਡੀ ਦਵਾਈ ਹੈ ਭਾਰਤ ਨੂੰ ਤਰੱਕੀ ਕਰਨ ਵਾਲੀ, ਉਹ ਦਵਾਈ ਨਹੀਂ, ਅਸਲ 'ਚੋਂ ਜ਼ਹਿਰ ਆ।
ਹੱਲੇ ਉਹ ਗੱਲਾਂ ਚੱਲੀ ਰਹੀਆਂ ਲੋਕਾਂ ਦੀਆਂ, ਤੇ ਹੁਣ ਐਲਾਨ ਕਰਤਾ ਵੀ ਜਿਹੜਾ ਇੰਸ਼ੋਰੈਂਸ ਆ, ਇਹਦੇ ਵਿੱਚ ਸੌ ਪਰਸੈਂਟ ਵਿਦੇਸ਼ੀ ਕੰਪਨੀਆਂ ਆ ਸਕਦੀਆਂ। ਕਮਾਲ ਹੈ। ਸਾਡੀ ਇੰਸ਼ੋਰੈਂਸ ਦੀਆਂ ਕੰਪਨੀਆਂ ਮੁਨਾਫਾ ਦਿੰਦੀ ਸੀ। ਲਾਈਫ ਇੰਸ਼ੋਰੈਂਸ ਕਾਰਪੋਰੇਸ਼ਨ ਜਿਹੜੀ ਆ, ਉਹ ਬਕਾਇਦਾ ਮੁਨਾਫਾ ਦੇਣ ਵਾਲੀ ਆ। ਉਹਨੇ ਕਰੋੜਾਂ ਅਰਬਾਂ ਰੁਪਈਏ ਭਾਰਤ ਦੇ ਅਰਥਚਾਰੇ ਵਿੱਚ ਪਾ ਕੇ ਮਦਦ ਕੀਤੀ ਹੈ। ਹੁਣ ਉਹ ਲੁੱਟ ਦਾ ਮਾਲ ਜਿਹੜਾ ਉਹ ਵਿਦੇਸ਼ੀ ਕੰਪਨੀਆਂ ਜਾਣਗੀਆਂ ਲੁੱਟ ਕਰਕੇ ਲੋਕਾਂ ਦੀ, ਔਰ ਜਦੋਂ ਜੀ ਕਰਦਾ ਉਹ ਦਿਵਾਲਾ ਕੱਢ ਦੇਣਗੀਆਂ, ਉਹ ਤਾਂ ਸਾਨੂੰ ਜ਼ਿੰਮੇਵਾਰੀ ਨਹੀਂ ਹੈ। ਜਿੱਥੇ ਕਿਤੇ ਵੀ ਕਈ ਥਾਈਂ ਅਮਰੀਕਾ ਵਿੱਚ ਵੀ ਬਿਜਲੀ ਦਾ ਨਿੱਜੀਕਰਨ ਕੀਤਾ ਗਿਆ, ਤੇ ਜਦੋਂ ਉਹ ਨਿੱਜੀਕਰਨ ਦੇ ਨਾਲ ਨਾਲ ਲੋਕੀ ਨਹੀਂ ਲੁੱਟੇ ਗਏ, ਲੋਕੀ ਉਹਦੇ ਲੋੜਾਂ ਪੂਰੀਆਂ ਨਹੀਂ ਹੋਈਆਂ, ਤੇ ਉਹ ਬਿਜਲੀ ਕੰਪਨੀਆਂ ਛੱਡ ਕੇ ਭੱਜ ਗਈਆਂ। ਲੇਕਿਨ ਭਾਰਤ ਵਿੱਚ ਨਿੱਜੀਕਰਨ ਦਾ ਕੰਮ ਬਹੁਤ ਤੇਜ਼ੀ ਨਾਲ ਕੀਤਾ ਜਾ ਰਿਹਾ। ਸਟੇਸ਼ਨ ਬਹੁਤ ਨਵੇਂ ਬਣਾਏ ਜਾ ਰਹੇ ਆ, ਲੇਕਿਨ ਇਹਨਾਂ ਸਟੇਸ਼ਨਾਂ ਦਾ ਹਾਲਤ ਫਿਰ ਏਅਰਪੋਰਟ ਵਰਗੀ ਬਣਨੀ ਆ, ਜਿੱਥੇ ਢਾਈ ਸੌ ਰੁਪਏ ਚਾਹ ਦਾ ਕੱਪ ਮਿਲਿਆ ਕਰਨਾ, ਜਿੱਥੇ ਵੀ ਤੁਹਾਨੂੰ ਸਸਤੀ ਦਸ ਵੀਹ ਰੁਪਏ ਦੀ ਪੂਰੀ, ਛੋਲੇ ਜਾਂ ਕੋਈ ਫਰੂਟ ਨਹੀਂ ਮਿਲਣਾ, ਬੜੀ ਬੜੀਆਂ ਕੰਪਨੀਆਂ ਦੀਆਂ ਦੁਕਾਨਾਂ ਹੋਣਗੀਆਂ। ਜਾਣੀ ਸਟੇਸ਼ਨ ਵੀ ਸਾਡੇ ਲਈ ਬੰਦ ਆ, ਪੈਸਾ ਸਾਡਾ ਲਾਇਆ ਜਾ ਰਿਹਾ ਸਟੇਸ਼ਨਾਂ ਤੇ, ਨਿੱਜੀਕਰਨ ਕਰਕੇ ਇਹ ਅਦਾਨੀਆਂ ਅੰਬਾਨੀਆਂ ਦੇ ਕੋਲ ਭੇਜ ਦੇਣਾ ਆ। ਇਹ ਨਿੱਜੀਕਰਨ ਦੀ ਪ੍ਰਕਿਰਿਆ ਹੈ। ਤੋ ਮੇਰਾ ਹੁਣ ਉਹ ਇੱਕ ਨਵਾਂ ਦੋ ਵੱਡੇ ਮਸਲੇ ਆ। ਮੈਂ ਤਾਂ ਕਹਿੰਦਾ ਵੀ ਇੱਕ ਤੋਂ ਬਾਅਦ ਦੂਜਾ ਮਸਲਾ ਸ਼ੁਰੂ ਹੁੰਦਾ। ਪਹਿਲਾਂ ਕਿਸਾਨੀ ਦਾ ਜ਼ਮੀਨਾਂ ਖੋਹਣ ਦਾ ਯਤਨ ਕੀਤਾ ਗਿਆ, ਉਹ ਇੱਕ ਵਾਰੀ ਵਾਪਸ ਲੈ ਲਿਆ, ਲੇਕਿਨ ਉਹ ਬਾਰ-ਬਾਰ ਕਹਿ ਰਿਹਾ ਵੀ ਮੈਂ ਜ਼ਮੀਨਾਂ ਖੋਹਣ ਕਾਰਪੋਰੇਟਾਂ ਨੂੰ ਦੇਣ ਤੋਂ ਬਿਨਾਂ ਚਾਰਾ ਕੋਈ ਨਹੀਂ ਹੈ। ਹੁਣ ਉਹ ਜੇ ਹਾਲੇ ਥੋੜ੍ਹੇ ਚਿਰ ਬੰਦ ਕੀਤਾ ਤੇ ਇੱਕ ਨਵਾਂ ਢੰਗ ਆ ਪੰਜਾਬ ਵਾਲੇ ਦੇਖ ਰਹੇ ਆ। ਛੇ ਛੇ ਮਾਰਗੀਆਂ ਸੜਕਾਂ ਬਣਾ ਲਈਆਂ। ਪ੍ਰਦਾ ਪੰਜਾਬ ਦੇ ਵਿੱਚ ਇੱਕ ਲੱਖ ਏਕੜ ਤੋਂ ਜ਼ਿਆਦਾ ਜ਼ਮੀਨ ਸਰਕਾਰ ਲੈ ਗਈ ਹੈ, ਜਿੱਥੇ ਕੋਈ ਪੈਦਾਵਾਰ ਨਹੀਂ, ਸੜਕਾਂ ਨੇ ਘੇਰ ਲਈ ਹੈ। ਤੇ ਜਿਹਨਾਂ ਸੜਕਾਂ ਦੇ ਭਾਰਤ ਦੀ ਕੋਈ ਪੰਜਾਬ ਦੇ ਲੋਕਾਂ ਦਾ ਕੋਈ ਲੈਣ ਦੇਣ ਨਹੀਂ ਉਹਨਾਂ ਸੜਕਾਂ ਨਾਲ। ਉਹਨਾਂ ਸੜਕਾਂ ਨਾਲ ਅੰਤਰਰਾਸ਼ਟਰੀ ਪੱਧਰ ਦਾ ਵਪਾਰ ਹੋਣਾ, ਅੰਤਰਰਾਸ਼ਟਰੀ ਪੱਧਰ ਦੀਆਂ ਕੰਪਨੀਆਂ ਨੇ ਆਪਣਾ ਮਾਲ ਵੇਚਣਾ ਤੇ ਮਾਲ ਲਿਆਉਣਾ ਆ। ਜ਼ਮੀਨ ਪੰਜਾਬ ਦੀ ਗਈ ਆ, ਪੈਸਾ ਦੇ ਦਿੱਤਾ ਕਿਸਾਨੀ ਨੂੰ, ਕਿਸਾਨੀ ਨੇ ਪੈਸਾ ਲੈ ਲਿਆ, ਮਜਬੂਰੀ ਵਸ ਆ। ਲੇਕਿਨ ਪੰਜਾਬ ਦੇ ਵਿੱਚ ਜਿਹੜੀ ਖੇਤੀਬਾੜੀ ਯੋਗ ਜ਼ਮੀਨ ਆ, ਉਹ ਵੀ ਘਟ ਗਈ ਆ। ਔਰ ਫਿਰ ਪੰਜਾਬ ਦੇ ਵਿੱਚ ਨਵੇਂ ਖਤਰੇ ਆ, ਜਦੋਂ ਇਹ ਸੜਕਾਂ ਬਣਨੀਆਂ, ਹੜ੍ਹਾਂ ਦੇ ਖਤਰੇ ਨਵੀਂ ਕਿਸਮ ਦੇ ਹੋਣੇ, ਦੂਜੇ ਖਤਰੇ ਨਵੇਂ ਹੋਣੇ ਆ। ਲੇਕਿਨ ਪੰਜਾਬ ਦੇ ਪਹਿਲਾਂ ਕਿਸਾਨੀ ਦਾ ਇਹ ਵੱਡਾ ਮਸਲਾ ਆ। ਹੁਣ ਕਿਸਾਨੀ ਦਾ ਇਹ ਮਸਲਾ ਲੋਕਾਂ ਸਾਹਮਣੇ ਆ। ਇੱਕ ਨਵਾਂ ਬੀਜ ਬਿੱਲ ਲੈ ਆਉਣਾ ਉਹਨਾਂ ਨੇ। ਹੁਣ ਅਸੀਂ ਆਪਣੇ ਬੀਜ ਆਪ ਨਹੀਂ ਪੈਦਾ ਕਰ ਸਕਾਂਗੇ, ਸਾਨੂੰ ਬੀਜ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਤੋਂ ਲੈਣੇ ਪੈਣਗੇ। ਉਹ ਇੱਕੋ ਵਾਰੀ ਪੈਦਾ ਚੀਜ਼ ਕਰਦੇ ਆ ਤੇ ਦੁਬਾਰਾ ਬੀਜ ਤੋਂ ਬੀਜ ਨਹੀਂ ਬਣਦਾ, ਤਾਂ ਫਿਰ ਉਹਦਾ ਭਾਅ ਕੀ ਹੋਣਾ ਆ, ਉਹ ਤੈਅ ਵੀ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਨੇ ਕਰਨਾ, ਅਸੀਂ ਨਹੀਂ ਤੈਅ ਕਰਨਾ। ਜਾਣੀ ਦੋਨੋਂ ਹੱਥੀਂ ਕਿਸਾਨੀ ਮਜ਼ਦੂਰਾਂ ਦੀ ਲੁੱਟ ਹੋ ਰਹੀ ਆ। ਜ਼ਮੀਨ ਤੇ ਕਬਜ਼ਾ, ਖਾਦ ਪਦਾਰਥ, ਖਾਦ ਜਿਹੜੀ ਸਕੇਲ, ਜਿਹੜੀ ਚੇਨ ਆ ਖਾਦ ਦੀ, ਮੈਂ ਮਰਜ਼ੀ ਨਾਲ ਸਟੇਸ਼ਨ ਤੇ ਫਲ ਨਹੀਂ ਖਾ ਸਕਾਂਗਾ, ਜੋ ਕੰਪਨੀਆਂ ਵੇਚਣਗੀਆਂ ਮੈਨੂੰ ਉਹੀ ਖਾਣਾ ਪਏਗਾ। ਮੈਂ ਛੋਲੇ ਭਟੂਰੇ ਨਹੀਂ ਖਾ ਸਕਾਂਗਾ ਸਸਤੇ, ਮੈਂ ਉੱਥੇ ਕੋਈ ਸਸਤੀ ਚੀਜ਼ ਖਾ ਕੇ ਪੇਟ ਨਹੀਂ ਭਰ ਸਕਾਂਗਾ, ਮੈਨੂੰ ਉਹ ਦੁਕਾਨ ਤੋਂ ਸਮਾਨ ਲੈਣਾ ਪਏਗਾ ਜਿਹਦਾ ਭਾਅ ਕਿਤੇ ਜ਼ਿਆਦਾ ਹੋਏਗਾ। ਪਹਿਲਾਂ ਸਾਨੂੰ ਉਸ ਪਾਸੇ ਪਾ ਦਿੱਤਾ ਬਹਿ ਕੇ, ਹੁਣ ਬੀਜਾਂ ਦੇ ਵਿੱਚੋਂ ਵੀ ਕੰਮ ਕਰਤਾ ਬਹਿ ਕੇ ਵੀ ਬੀਜ ਵੀ ਜਿਹੜੇ ਆ ਉਹ ਸਾਨੂੰ ਵਿਦੇਸ਼ੀ ਕੰਪਨੀਆਂ ਦੇਣਗੀਆਂ। ਤੇ ਸਭ ਤੋਂ ਵੱਡੀ ਮਾਰ ਪੈਣੀ ਹੁਣ ਬਿਜਲੀ ਦੀ।
ਸਰਕਾਰ ਤੁਰ ਪਈ ਆ ਵੀ ਬਿਜਲੀ ਦਾ ਨਿੱਜੀਕਰਨ ਕਰਨਾ। ਕਾਫੀ ਕਰ ਨਿੱਜੀਕਰਨ ਪਹਿਲਾਂ ਕੀਤਾ ਜਾ ਚੁੱਕਾ ਆ। ਉਹ ਨਿੱਜੀਕਰਨ ਦੇ ਨਾਲ ਲਗਾਤਾਰ ਹੀ ਬਿਜਲੀ ਮਹਿੰਗੇ ਭਾਅ 'ਤੇ ਮਿਲਦੀ ਹੈ, ਉਹਦਾ ਰੇਟ ਵੱਧ ਗਿਆ ਬਹੁਤ। ਪਰ ਹੁਣ ਨਿੱਜੀਕਰਨ ਦੀ ਹਾਲਤ ਇਹ ਬਣ ਗਈ ਆ ਵੀ ਮੀਟਰਾਂ ਦੇ ਵੀ ਚਿੱਪ ਲੱਗ ਜਾਣੇ ਆ। ਜਿੱਦਾਂ ਮੋਬਾਈਲ ਦੇ ਵਿੱਚ ਚਿੱਪ ਲੱਗਾ ਤੇ ਚਿੱਪ ਤੋਂ ਵੱਧ ਨਹੀਂ ਪੈਸੇ ਤੁਸੀਂ ਵਰਤ ਸਕਦੇ। ਜਿੱਦਣ ਚਿੱਪ ਬੰਦ ਹੋ ਜਾਣਾ, ਉਹਦਾ ਪੈਸਾ ਮੁੱਕ ਜਾਣਾ, ਤੁਹਾਡਾ ਟੈਲੀਫੋਨ ਚੱਲਣਾ ਬੰਦ ਹੋ ਜਾਣਾ। ਇਸ ਮੀਟਰ ਦੇ ਉੱਤੇ ਜਿਹੜਾ ਚਿੱਪ ਲੱਗਾ ਹੋਊਗਾ, ਜਦੋਂ ਉਹ ਚਿੱਪ 'ਚ ਪੈਸੇ ਜਿੰਨੇ ਪੂਰੇ ਪਾਏ ਆ ਉਹ ਪੂਰੇ ਹੋ ਗਏ ਤੇ ਨਾਲ ਹੀ ਬਿਜਲੀ ਗੁੱਲ ਹੋ ਜਾਏਗੀ। ਤੁਹਾਨੂੰ ਕੋਈ ਉਹਦੇ ਲਈ ਵਾਰਨਿੰਗ ਦੇਣ ਦੀ ਲੋੜ ਨਹੀਂ ਹੈ ਤੇ ਰੇਟ ਪਹਿਲਾਂ ਨਾਲੋਂ ਕਿਤੇ ਹਾਈ ਹੋਣਗੇ। ਔਰ ਅੱਜ ਕਹਿ ਰਹੇ ਹਾਂ ਵੀ ਹਜ਼ਾਰਾਂ ਲੱਖਾਂ ਲੋਕਾਂ ਦੇ ਘਰਾਂ 'ਚੋਂ ਬਿਜਲੀ ਦਾ ਬੱਲਬ ਬੁਝ ਜਾਏਗਾ, ਬੱਤੀ ਗੁੱਲ ਹੋ ਜਾਏਗੀ। ਇਹ ਵੱਡਾ ਹਮਲਾ ਹੈ। ਇੱਕ ਪਾਸੇ ਬੀਜਾਂ ਦਾ ਹਮਲਾ, ਦੂਜੇ ਪਾਸੇ ਇਹ ਬਿਜਲੀ ਦਾ ਮਸਲਾ ਹੈ। ਔਰ ਇਹ ਤੋਂ ਵੀ ਵੱਡਾ ਮਸਲਾ ਹੁਣ ਇਹ ਲਗਾਤਾਰ ਬਣਦਾ ਵੀ ਲੋਕਾਂ ਦੇ ਮਸਲੇ ਨਹੀਂ ਵਿਚਾਰੇ ਜਾਂਦੇ। ਤੇ ਪਾਰਲੀਮੈਂਟ ਵਿੱਚ ਪਿਛਲੇ ਦਿਨੀ ਦਸ ਘੰਟੇ ਬੰਦੇ ਮਾਤਰਮ ਦੇ ਉੱਤੇ ਬਹਿਸ ਲਾਤੀ ਵੀ ਬੰਦੇ ਮਾਤਰਮ ਨਹਿਰੂ ਬਹੁਤ ਮਾੜਾ ਸੀ, ਇਹਨੇ ਬੰਦੇ ਮਾਤਰਮ ਵੰਡ ਦਿੱਤਾ ਤੇ ਮੋਦੀ ਹੋਰੀ ਬੰਦੇ ਮਾਤਰਮ ਦੇ ਬਹੁਤ ਅਨੁਯਾਈ ਆ ਤੇ ਵਿਰੋਧੀ ਧਿਰ ਆ, ਇਹ ਬੰਦੇ ਮਾਤਰਮ ਦੀ ਵਿਰੋਧੀ ਆ ਤੇ ਦੇਸ਼ ਵਿਰੋਧੀ ਸਿੱਧ ਇਹ ਕਰਨਾ ਚਾਹੁੰਦੇ, ਨਹਿਰੂ ਬੜਾ ਮਾੜਾ ਬੰਦਾ ਸੀ। ਬੰਦੇ ਮਾਤਰਮ ਇੱਕ ਕੌਮੀ ਗੀਤ ਸੀ, ਆਜ਼ਾਦੀ ਦੇ ਵੇਲੇ ਲੋਕ ਗਾਉਂਦੇ ਸੀ। ਪਰ ਕਮਾਲ ਤੇ ਇਹ ਵੀ ਗੀਤ ਤਾਂ ਉਹ ਗਾਉਂਦੇ ਸੀ ਜਿਹੜੇ ਆਜ਼ਾਦੀ ਦੀ ਲੜਾਈ ਲੜਦੇ ਸੀ, ਜਿਹੜੇ ਅੰਗਰੇਜ਼ਾਂ ਦੇ ਨਾਲ ਸੀ, ਉਹਨਾਂ ਨੇ ਗੀਤ ਕਾਹਦੇ ਲਈ ਗਾਉਣਾ ਹੈ? ਇਹ ਗੀਤ ਤਾਂ ਭਗਤ ਸਿੰਘ ਗਾਉਂਦਾ ਸੀ, ਇਹ ਗੀਤ ਤਾਂ ਸੁਭਾਸ਼ ਚੰਦਰ ਬੋਸ ਗਾਉਂਦਾ ਸੀ, ਇਹ ਗੀਤ ਤਾਂ ਦੇਸ਼ ਭਗਤ ਗਾਉਂਦੇ ਸਨ, ਜਿਹੜੇ ਜਦੋਂ ਫਾਂਸੀਆਂ ਤੇ ਲੱਗਦੇ ਸਨ ਉਦੋਂ ਵੀ ਗਾਉਂਦੇ ਸਨ, ਜੇਲ੍ਹਾਂ ਜਾਂ ਉਦੋਂ ਵੀ ਗਾਉਂਦੇ ਸਨ। ਤੇ ਜਿਹੜੇ ਅੰਗਰੇਜ਼ਾਂ ਨਾਲ ਖੜੇ ਹੁੰਦੇ ਸਨ ਉਹ ਗੀਤ ਗਾਉਂਦੇ ਨਹੀਂ ਸੀ ਹੁੰਦੇ। ਬਹਿਸ ਉਹ ਕਰਵਾ ਰਿਹਾ ਵੀ ਬੰਦੇ ਮਾਤਰਮ ਗੀਤ ਇਹ ਬੜਾ ਨਹਿਰੂ ਨੇ ਖਰਾਬੀ ਕਰਤੀ ਆ, ਉਹਨੇ ਮੁਸਲਮਾਨਾਂ ਦੇ ਵੱਲ ਨੂੰ ਉਹਨਾਂ ਨੂੰ ਖੁਸ਼ ਕਰਨ ਲਈ ਇਹ ਗੀਤ ਵਿੱਚੋਂ ਕੱਢ ਦਿੱਤਾ ਆ। ਇੱਦਾਂ ਦਾ ਇੱਕ ਇਲਜ਼ਾਮ ਲਾ ਕੇ ਉਹ ਦਸ ਘੰਟੇ ਸਾਡੇ ਖਰਾਬ ਕਰਦੇ, ਲੋਕਾਂ ਦਾ ਉਸ ਪਾਸੇ ਚੱਲ ਗਿਆ। ਮੇਰਾ ਦੱਸਣ ਤੋਂ ਭਾਵ ਇਹ ਆ ਵੀ ਦੇਸ਼ ਦੇ ਲੋਕਾਂ ਦੀ ਕੋਈ ਵਰਗ ਨਹੀਂ ਹੈ। ਪੈਨਸ਼ਨ ਨੂੰ ਜਿਹੜੇ ਵਰਕਰ ਲੈਂਦੇ ਸੀ ਲੋਕ ਮੁਲਾਜ਼ਮ, ਉਹ ਪੈਨਸ਼ਨਾਂ ਬੰਦ ਹੋ ਗਈਆਂ ਉਹਨਾਂ ਦੀਆਂ। ਉਹ ਕਿਰਪਾ ਹੋ ਗਈ ਵਾਜਪਾਈ ਸਾਹਿਬ ਦੀ, ਹੁਣ ਪੈਨਸ਼ਨ ਨਹੀਂ ਮਿਲਦੀ, ਨਵੀਂ ਪੈਨਸ਼ਨ ਸਕੀਮ ਦਿੰਦੀ ਕੁਛ ਨਹੀਂ ਲੋਕਾਂ ਨੂੰ ਹੈ। ਫਿਰ ਅਸੀਂ ਤਾਂ ਚਾਹੁੰਦੇ ਸੀ ਸਾਰੀ ਦੁਨੀਆ ਨੂੰ ਪੈਨਸ਼ਨ ਮਿਲੇ, ਜਿਹੜੇ ਕੰਮ ਨਹੀਂ ਸਰਕਾਰੀ ਕੰਮ ਨਹੀਂ ਵੀ ਕਰਦੇ, ਪ੍ਰਾਈਵੇਟ ਵੀ ਕਰਦੇ ਆ, ਜਿਹੜਾ ਬੰਦਾ ਜਨਮਿਆ ਉਹਨੇ ਬੁਢਾਪਾ ਹਟਾਉਣਾ ਹੀ ਆ ਨਾ, ਬੁਢਾਪੇ ਲਈ ਪੈਨਸ਼ਨ ਚਾਹੀਦੀ ਆ। ਤੇ ਉਹਨਾਂ ਨੇ ਦਿੱਤੀ ਪੈਨਸ਼ਨ ਸੀ ਉਹ ਵੀ ਵਾਪਸ ਲੈ ਲਈ। ਹੁਣ ਪੈਨਸ਼ਨ ਵਾਲੇ ਵੱਖਰਾ ਲੜਦੇ ਆ। ਕਹਿਣ ਤੋਂ ਵੀ ਸਮਾਜ ਦੇ ਲੋਕ ਕੋਈ ਵਰਗ ਨਹੀਂ ਜਿਹੜਾ ਪਰੇਸ਼ਾਨ ਨਾ ਹੋਵੇ, ਜਿਹੜਾ ਲੜ ਨਹੀਂ ਰਿਹਾ ਤੇ ਉਹਨਾਂ ਦੇ ਮਸਲੇ ਨਾ ਪੈਦਾ ਹੋਏ ਹੋਣ। ਔਰਤਾਂ ਦਾ ਰੋਜ਼ ਬਲਾਤਕਾਰ ਕੀਤੇ ਜਾ ਰਹੇ ਆ। ਜੇਕਰ ਕੇਂਦਰ ਦੀ ਸਰਕਾਰ ਕਹਿੰਦੀ ਵੀ ਮਨੂਵਾਦੀ ਢਾਂਚਾ ਲਿਆਉਣਾ ਆ, ਜਿਸ ਮਨੂਵਾਦੀ ਢਾਂਚੇ 'ਚ ਔਰਤਾਂ ਦੂਜੇ ਦਰਜੇ ਦੀਆਂ ਸ਼ਹਿਰੀ ਰਹਿਣਗੀਆਂ, ਜੇ ਇਸ ਮਨੂਵਾਦੀ ਢਾਂਚੇ 'ਚ ਜਾਤ ਪਾਤ ਵੀ ਰਹੂਗੀ ਬਹੁਤ ਭੈੜੀ, ਉੱਥੇ ਜਾਤ ਉੱਦਾਂ ਦੀ ਹੋਏਗੀ ਜਿੱਦਾਂ ਸਾਡੇ ਸਮਾਜ ਨੇ ਪਹਿਲਾਂ ਹੰਢਾਈ ਆ। ਮਨੂਵਾਦੀ ਢਾਂਚਾ ਹੋਵੇਗਾ ਜਿੱਥੇ ਨਾ ਕੰਮ ਕਰਨ ਵਾਲੇ ਬੰਦੇ ਸਿਖਰ 'ਤੇ ਹੋਣਗੇ ਤਾਂ ਜਿਹੜੇ ਸਭ ਤੋਂ ਸੱਚੀ ਸੁੱਚੀ ਕਿਰਤ ਕਰਨ ਵਾਲੇ ਬੰਦੇ ਆ ਉਹ ਆਪਣੇ ਜਾਤ ਦੇ ਡੱਬੇ 'ਚ ਬੰਦ ਰਹਿਣਗੇ, ਉਹਨਾਂ ਨੂੰ ਜਾਤ ਦੇ ਡੱਬੇ ਵਿੱਚੋਂ ਨਹੀਂ ਨਿਕਲਣ ਦਾ ਮੌਕਾ ਮਿਲੇਗਾ। ਇਸ ਤਰ੍ਹਾਂ ਬਹੁਤ ਮਸਲੇ ਧਰਤੀ ਨੂੰ ਉਜਾੜ ਕੇ ਜੰਗਲ ਜਲ ਜ਼ਮੀਨ ਦੇ ਠੇਕੇ ਦਿੱਤੇ ਜਾ ਰਹੇ ਵਿਦੇਸ਼ੀ ਕੰਪਨੀਆਂ ਨੂੰ। ਜਿਹੜੇ ਕੇਂਦਰੀ ਭਾਰਤ ਵਿੱਚ ਲੋਕ ਖੇਤੀ ਕਰਦੇ ਸੀ, ਰੋਟੀ ਪਾਣੀ ਖਾਂਦੇ ਸੀ, ਉਹਨਾਂ ਨੂੰ ਉਜਾੜ ਦਿੱਤਾ ਔਰ ਉਹਨਾਂ ਦੀ ਜ਼ਮੀਨ ਦੇ ਥੱਲੇ ਜਿੰਨੇ ਪਦਾਰਥ ਆ ਖਣਿਜ ਦੇ, ਖਣਿਜ ਪਦਾਰਥ ਆ, ਉਹ ਵਿਦੇਸ਼ੀ ਕੰਪਨੀਆਂ ਨੂੰ ਦੇ ਦਿੱਤੇ ਆ। ਮੇਰਾ ਦੱਸਣ ਤੋਂ ਭਾਵ ਇਹ ਆ, ਭਾਰਤੀ ਲੋਕੋ, ਮੇਰੇ ਭਰਾਵੋ ਤੇ ਭੈਣੋ, ਮੋਦੀ ਸਰਕਾਰ ਲੋਕਾਂ ਦਾ ਧਿਆਨ ਇੱਕ ਤੋਂ ਦੂਜੇ, ਦੂਜੇ ਤੋਂ ਤੀਜੇ, ਤੀ ਚੌਥੇ ਦੇ ਤੇ ਲਿਜਾਣ ਲਈ, ਲੋਕਾਂ ਨੂੰ ਕਨਫਿਊਜ਼ ਕਰਨ ਲਈ, ਤਾਂ ਕਿ ਲੋਕੀ ਸਮਝ ਹੀ ਨਾ ਸਕਣ ਵੀ ਉਹਨਾਂ ਦਾ ਅਸਲੀ ਮੁੱਦਾ ਪਹਿਲ ਤੇ ਨੰਬਰ ਤੇ ਕਿਹੜਾ, ਦੋ ਤੇ ਕਿਹੜਾ ਆ। ਉਹ ਬੰਦੇ ਇਸ ਸਮਾਜ ਵਿੱਚ ਨਰਕ ਵਰਗੀ ਜ਼ਿੰਦਗੀ ਭੋਗ ਰਹੇ ਤੇ ਸਾਂਝਾ ਸੰਘਰਸ਼ ਨਾ ਚਲਾਉਣ। ਮੋਦੀ ਇਸ ਤਰ੍ਹਾਂ ਪਲੈਨਿੰਗ ਢੰਗ ਨਾਲ ਵੱਖ-ਵੱਖ ਮੁੱਦੇ ਪੈਦਾ ਕਰੀ ਜਾ ਰਿਹਾ ਤੇ ਵੱਖ-ਵੱਖ ਲੋਕਾਂ ਨੂੰ ਵੱਖਰੀ ਵੱਖਰੀ ਤਰ੍ਹਾਂ ਅਟੈਕ ਕਰ ਰਿਹਾ। ਇਹ ਬਹੁਤ ਖਤਰਨਾਕ ਅਵਸਥਾ ਆ। ਪੰਜਾਬ ਦੇ ਲਈ ਸਾਡੇ ਹੋਰ ਵੀ ਖਤਰਨਾਕ ਆ, ਕਿਉਂਕਿ ਜਿਹੜਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਉਹ ਤਾਂ ਕਸਰਾਂ ਪੂਰੀਆਂ ਕਰ ਰਹੀ ਆ। ਉਹਨੇ ਲੋਕ ਰਾਜ ਦਾ ਬੇੜਾ ਗਰਕ ਕਰਤਾ ਬਹਿ ਕੇ। ਕੋਈ ਜਾਨ ਮਾਲ ਦੀ ਰਾਖੀ ਨਹੀਂ ਪੰਜਾਬ 'ਚ ਕਿਸੇ ਦੀ, ਕਦੋਂ ਕੋਈ ਮਾਰ ਦਿੱਤਾ ਜਾਊਗਾ। ਕਦੀ ਕੋਈ ਪਲੇਅਰ ਨਹੀਂ ਬਚਾ, ਕਿਸੇ ਦਾ ਦੁਕਾਨਦਾਰ ਦਾ ਨਹੀਂ ਬਚਾ, ਕੋਈ ਵਿਚਾਰਾ ਸਬਜ਼ੀ ਵੇਚ ਕੇ ਘਰ ਨੂੰ ਜਾ ਰਿਹਾ, ਕੱਪੜੇ ਵੇਚ ਕੇ ਜਾ ਰਿਹਾ, ਉਹਦਾ ਪੰਜ ਛੇ ਹਜ਼ਾਰ ਰੁਪਈਆ ਖੋਹ ਕੇ ਉਹਨੂੰ ਮਾਰ ਦਿੰਦੇ ਗੋਲੀ ਨਾਲ। ਜਾਣੀ ਗੈਂਗਸਟਰਾਂ ਰਾਜ ਆ ਤੇ ਪੰਜਾਬ ਦੀ ਸਰਕਾਰ ਘੂਕ ਸੁੱਤੀ ਪਈ ਆ। ਉਹ ਕਹਿੰਦੀ ਪੰਜਾਬ ਵਰਗਾ ਰਾਜ ਹੀ ਪਾ ਕਦੀ ਨਹੀਂ ਆਇਆ। ਮੈਂ ਸਰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਵੱਖ-ਵੱਖ ਮੁੱਦੇ ਆ, ਇਹਨਾਂ ਮੁੱਦਿਆਂ ਦੇ ਹੱਲ ਲਈ ਇੱਕ ਸਾਂਝੀ ਲਹਿਰ ਬਣਾਈ ਜਾਵੇ, ਸਾਂਝੀ ਲਹਿਰ ਹੀ ਮੋਦੀ ਦੁਆਲੇ ਹੋ ਖੜ੍ਹੀ ਕੀਤੀ ਜਾਵੇ। ਇਹੀ ਹੱਲ ਆ। ਜੇ ਵੱਖ-ਵੱਖ ਲੋਕੀ ਸਿਰਫ ਆਪੋ ਆਪਣੇ ਮੁੱਦਿਆਂ ਦੁਆਲੇ ਕੇਂਦਰਿਤ ਰਹੇ ਤੇ ਜਿਹੜੀ ਕੇਂਦਰੀ ਸੱਤਾ ਦੇ ਖਿਲਾਫ ਲੜਾਈ ਆ ਉਹਨੂੰ ਕਿਤੇ ਘਟਾ ਦਿੱਤਾ, ਤਾਂ ਫਿਰ ਅਸੀਂ ਕਿਸੇ ਪਾਸੇ ਜੋਗੇ ਨਹੀਂ ਰਵਾਂਗੇ। ਮਸਲੇ ਵੀ ਇੱਦਾਂ ਹੀ ਰਹਿਣਗੇ ਤੇ ਸਾਡੀ ਪੀੜਾ ਵੀ ਲਗਾਤਾਰ ਵੱਧਦੀ ਜਾਊਗੀ, ਕਿਉਂਕਿ ਮਨੋਵਾਦੀ ਅਵਸਥਾ ਪੰਜਾਬ 'ਚ ਭਾ- ਭਾਰਤ ਵਿੱਚ ਇਹ ਲਿਆਉਣ ਲਈ ਦ੍ਰਿੜ ਸੰਕਲਪ ਆ। ਮੋਦੀ ਦੇਸ਼ ਦੇ ਸੰਵਿਧਾਨ ਨੂੰ ਬਦਲ ਕੇ ਇਹਦੀ ਜਗ੍ਹਾ ਦੇ ਉੱਤੇ ਹਿੰਦੂਤਵੀ ਇੱਕ ਤਰਜ਼ ਦਾ ਸੰਵਿਧਾਨ ਲਿਆਉਣਾ ਚਾਹੁੰਦਾ ਆ। ਇਸ ਲਈ ਮੇਰੀ ਅਪੀਲ ਹੈ ਰੈਵੋਲੂਸ਼ਨਰੀ ਮਾਰਕਸਿਸਟ ਪਾਰਟੀ ਵੱਲੋਂ ਕਿ ਸਾਰੀਆਂ ਧਿਰਾਂ ਜਿਹੜੀਆਂ ਲੋਕਾਂ ਦੇ ਵੱਖ-ਵੱਖ ਮੁੱਦਿਆਂ ਤੇ ਚਿੰਤਾਵਨ ਆ, ਲੜਦੀਆਂ ਵੀ ਆ, ਉਹਨਾਂ ਨੂੰ ਇਕੱਠੇ ਹੋ ਕੇ ਮੈਦਾਨੀ ਸੱਟ ਮਾਰਨੀ ਚਾਹੀਦੀ ਹੈ ਮੋਦੀ ਦੇ ਖਿਲਾਫ। ਉਹ ਸੱਟ ਤਾਂ ਵੱਜ ਸਕਦੀ ਆ ਜੇ ਸਾਰੇ ਅਸੀਂ ਇੱਕ ਮੁੱਠ ਹੋਵਾਂਗੇ। ਤਾਂ ਅਸੀਂ ਇਹ 'ਚ ਇੱਕ ਛੋਟੀ ਜਿਹੀ ਪਹਿਲ ਕਦਮੀ।